ਕਰੋ ਸਿਆਪਾ, ਕਰੋ ਸਿਆਪਾ! ਹਾਏ ਹਾਏ! ਪਾਕਿਸਤਾਨ! ਅੱਤਵਾਦ! ਅੱਤਵਾਦ!
ਮੰਗਲਵਾਰ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਜਿੱਥੇ ਅੱਜ ਪੂਰਾ ਦੇਸ਼ ਨਿਖੇਧੀ ਕਰ ਰਿਹਾ ਹੈ, ਉੱਥੇ ਹੀ ਇਸ ਹਮਲੇ ਨੂੰ ਲੈ ਕੇ ਹਿੰਦੂ ਸੰਗਠਨਾਂ ਵਿੱਚ ਵੀ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਫਗਵਾੜਾ ਵਿਖੇ ਹਿੰਦੂ ਸੰਗਠਨਾਂ ਵੱਲੋਂ ਇਸ ਅੱਤਵਾਦੀ ਹਮਲੇ ਦੀ ਨਿੰਦਿਆ ਕਰਦਿਆਂ ਪਾਕਿਸਤਾਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਸ਼੍ਰੀ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਤੋਂ ਸ਼ੁਰੂ ਹੋ ਕੇ ਬੱਸ ਸਟੈਂਡ ਵਿਖੇ ਪਹੁੰਚਿਆ, ਜਿੱਥੇ ਕਿ ਸਮੂਹ ਹਿੰਦੂ ਸੰਗਠਨਾਂ ਨੇ ਪਾਕਿਸਤਾਨ ਦਾ ਪੁਤਲਾ ਫੂਕਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਤੋਂ ਪਹਿਲਾਂ ਸਮੂਹ ਹਿੰਦੂ ਸੰਗਠਨਾਂ ਨੇ ਸ਼੍ਰੀ ਹਨੂੰਮਾਨਗੜ੍ਹੀ ਮੰਦਰ ਵਿਖੇ ਇਸ ਹਮਲੇ ਵਿੱਚ ਮਾਰੇ ਗਏ 26 ਨਿਰਦੋਸ਼ ਲੋਕਾਂ ਦੀ ਆਤਮਿਕ ਸ਼ਾਂਤੀ ਲਈ 2 ਮਿੰਟ ਦਾ ਮੌਨ ਵੀ ਰੱਖਿਆ। ਇਸ ਮੌਕੇ ਗੱਲਬਾਤ ਕਰਦਿਆਂ ਹਿੰਦੂ ਸੰਗਠਨਾਂ ਦੇ ਆਗੂਆਂ ਇੰਦਰਜੀਤ ਕਾਲੜਾ ਤੇ ਪੰਕਜ ਚਾਵਲਾ ਨੇ ਇਸ ਹਮਲੇ ਦੀ ਨਿਖੇਧੀ ਕਰਦਿਆਂ ਕਿਹਾ ਕਿ ਸ਼੍ਰੀ ਅਮਰਨਾਥ ਯਾਤਰਾ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਅੱਤਵਾਦੀਆਂ ਵੱਲੋਂ ਕੀਤਾ ਗਿਆ ਹਮਲਾ ਪਾਕਿਸਤਾਨ ਦੀ ਕਾਇਰਤਾ ਦਾ ਸਬੂਤ ਹੈ। ਉਨ੍ਹਾਂ ਜਿੱਥੇ ਇਸ ਹਮਲੇ ਵਿੱਚ ਮਰਨ ਵਾਲੇ ਲੋਕਾਂ ਦੀ ਆਤਮਿਕ ਸ਼ਾਂਤੀ ਲਈ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ, ਉੱਥੇ ਹੀ ਉਨ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਅਮਿਤ ਸ਼ਾਹ ਪਾਸੋਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦੀ ਵੀ ਮੰਗ ਕੀਤੀ।
ਜੋ ਕਾਇਰਤਾਪੂਰਨ ਕਾਰਨ ਪਾਕਿਸਤਾਨ ਦੁਆਰਾ ਸੰਚਾਲਿਤ ਅੱਤਵਾਦੀਆਂ ਨੇ ਪਹਿਲਗਾਮ ਦੇ ਵਿੱਚ ਕੀਤਾ, ਉਸ ਦੀ ਆਪਾਂ ਸਾਰਾ ਹਿੰਦੂ ਸਮਾਜ ਨਿਖੇਧੀ ਕਰਦਾ ਵਾ ਔਰ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿੰਨੇ ਵੀ ਸਾਡੇ ਭਰਾ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ 1 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਔਰ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਜੋ ਪਾਕਿਸਤਾਨ ਨੇ ਕਰਤੂਤ ਕੀਤੀ ਆ, ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ। ਜੈ ਸ਼੍ਰੀ ਰਾਮ।
ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਪਾਕਿਸਤਾਨ ਦੁਆਰਾ ਪ੍ਰਯੋਜਿਤ ਅੱਤਵਾਦ ਨੇ ਸਾਡੇ ਹਿੰਦੂ ਸਮਾਜ ਦੇ ਸਾਡੇ ਭਰਾਵਾਂ ਤੇ ਸਾਡੀਆਂ ਭੈਣਾਂ ਤੇ ਜੋ ਨਿਹੱਥਿਆਂ ਦੇ ਉੱਤੇ ਗੋਲੀਆਂ ਚਲਾਈਆਂ, ਉਹ ਬਹੁਤ ਹੀ ਨਿੰਦਨੀय ਆ। ਔਰ ਮੈਂ ਪਾਕਿਸਤਾਨ ਦੀ ਇਸ ਕਰਤੂਤ ਦੇ ਉੱਤੇ ਮੈਂ ਆਪਣੀ ਕੇਂਦਰ ਸਰਕਾਰ ਦੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਐਸੀ ਪਾਕਿਸਤਾਨ ਨੂੰ ਐਸਾ ਸਬਕ ਸਿਖਾਇਆ ਜਾਵੇ, ਅੱਤਵਾਦ ਨੂੰ ਐਸਾ ਸਬਕ ਸਿਖਾਇਆ ਜਾਵੇ। ਅੱਗੇ 3 ਜੁਲਾਈ ਨੂੰ ਸਾਡੀ ਅਮਰਨਾਥ ਦੀ ਯਾਤਰਾ ਭੋਲੇਨਾਥ ਦੀ ਸਟਾਰਟ ਹੋਣ ਵਾਲੀ ਹੈ। ਇਹ ਜੋ ਡਰ ਪੈਦਾ ਕਰਨ ਦਾ ਮਾਹੌਲ ਕੀਤਾ ਗਿਆ ਆ, ਕਿਉਂਕਿ 370 ਧਾਰਾ ਹਟਣ ਤੋਂ ਬਾਅਦ ਜੋ ਹਾਲਾਤ ਸੀ ਉਹ ਹੌਲੀ ਹੌਲੀ ਸਮਾਨਿਆ ਹੋ ਰਹੇ ਸੀ। ਪਿਛਲੇ ਸਾਲ ਮੈਂ ਵੀ ਜਾ ਕੇ ਆਇਆ, ਬੜੇ ਪਰਯਟਕ ਜਾ ਰਹੇ ਸੀ, ਪਰ ਜਦ ਦੀ ਇਹ ਫਾਰੂਕ ਅਬਦੁੱਲਾ ਦੀ ਮੁੰਡੇ ਦੀ, ਉਮਰ ਅਬਦੁੱਲਾ ਦੀ ਸਰਕਾਰ ਆਈ ਆ, ਮੈਨੂੰ ਇਹ ਲੱਗਦਾ ਅੱਤਵਾਦ ਨੂੰ ਇਹ ਫਿਰ ਮੁੜ ਕੇ ਪੁਰਜ਼ੋਰ ਉਹਦਾ ਪ੍ਰੋਤਸਾਹਨ ਕਰਨ ਲੱਗ ਪਏ ਆ। ਹੌਲੀ ਹੌਲੀ ਆਪਾਂ ਦੇਖਦੇ ਪਿੱਛੇ ਜੇ ਪੰਜਾਬ ਦੇ ਵਿੱਚ ਵੀ ਹਾਲਾਤ ਹੌਲੀ ਹੌਲੀ ਖਰਾਬ ਹੁੰਦੇ ਜਾ ਰਹੇ ਆ। ਮੈਂ ਆਪਣੇ ਗ੍ਰਹਿ ਮੰਤਰੀ, ਆਪਣੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਪਾਕਿਸਤਾਨ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਔਰ ਜੋ ਮੇਰੇ ਸਾਡੇ ਹਿੰਦੂ ਭਰਾ ਭੈਣਾਂ ਜਿਨ੍ਹਾਂ ਦਾ ਕਤਲ ਹੋਇਆ ਆ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ ਔਰ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦੀ ਸ਼ਕਤੀ ਦੇਵੇ। ਕਹਿਣਾ ਹੀ ਸੌਖਾ ਹੁੰਦਾ ਭਾਣਾ ਮੰਨਿਆ ਜਾਵੇ, ਪਰ ਇਹ ਭਾਣਾ ਮੰਨ ਨਹੀਂ ਹੁੰਦਾ। ਪਰ ਪਰਮਾਤਮਾ ਫਿਰ ਵੀ ਅਸੀਂ ਕਹਿੰਦੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ। ਓਮ ਸ਼ਾਂਤੀ ਸ਼ਾਂਤੀ।
ਇਸ ਦੌਰਾਨ ਐਡਵੋਕੇਟ ਰਵਿੰਦਰ ਸ਼ਰਮਾ ਤੇ ਹੋਰਨਾਂ ਹਿੰਦੂ ਸੰਗਠਨਾਂ ਨੇ ਵੀ ਜਿੱਥੇ ਇਸ ਹਮਲੇ ਦੀ ਨਿਖੇਧੀ ਕੀਤੀ, ਉੱਥੇ ਹੀ ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਸ਼ਰਾਰਤੀ ਅਨਸਰਾਂ ਨੂੰ ਪੈਸਿਆਂ ਦੇ ਲਾਲਚ ਵਿੱਚ ਆਪਣੀਆਂ ਦੁਕਾਨਾਂ ਜਾਂ ਫਿਰ ਘਰ ਕਿਰਾਏ ਤੇ ਨਾ ਦੇਣ ਦੀ ਅਪੀਲ ਕੀਤੀ। ਉਨ੍ਹਾਂ ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੀ ਜਾਣਕਾਰੀ ਹਾਸਲ ਕਰਨ ਅਤੇ ਉਨ੍ਹਾਂ ਦਾ ਪੂਰਾ ਵੇਰਵਾ ਆਪਣੇ ਕੋਲ ਰੱਖਣ ਦੀ ਵੀ ਮੰਗ ਕੀਤੀ। ਇਸ ਦੌਰਾਨ ਇੰਦਰਜੀਤ ਕਰਵਲ, ਰਕੇਸ਼ ਦੁੱਗਲ, ਰਜੇਸ਼ ਪਲਟਾ, ਵਿਨੋਦ ਗੁਪਤਾ, ਦੀਪਕ ਭਾਰਦਵਾਜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹਿੰਦੂ ਸੰਗਠਨ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੰਦਰ ਵਿੱਚ ਇਕੱਠੇ ਹੋਏ ਆ, ਸਾਰਿਆਂ ਨੂੰ ਕਾਰਨ ਪਤਾ ਕਿ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਇਹ ਬੜੀ ਮੰਦਭਾਗੀ ਘਟਨਾ ਆ। ਔਰ 370 ਧਾਰਾ ਹਟਣ ਤੋਂ ਬਾਅਦ ਜਦੋਂ ਦੀ ਇਹ ਮੁੱਖ ਮੰਤਰੀ ਸਰਕਾਰ ਉੱਥੇ ਬਣੀ ਹੈ, ਸਰਕਾਰ ਬਣੀ, ਉਸ ਤੋਂ ਬਾਅਦ ਇਹ ਪਹਿਲੀ ਘਟਨਾ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਉਹ ਸਰਕਾਰ ਵੀ ਉੱਥੇ ਦੀ ਨਾਲ ਹੀ ਆ ਉਹਨਾਂ ਦੇ ਉਗਰਵਾਦੀਆਂ ਦੇ। ਮੈਂ ਇਹ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ ਉੱਥੇ ਵੱਧ ਤੋਂ ਵੱਧ ਫੋਰਸ ਲਾ ਕੇ ਜਿਹੜੇ ਜਿਹੜੇ ਵੀ ਇਹਨਾਂ ਨੇ ਕਾਇਰਾਨਾ ਕਰਤੂਤ ਕੀਤੀ ਅੱਤਵਾਦੀਆਂ ਨੇ, ਉਹਨਾਂ ਨੂੰ ਜਹੰਨਮ ਪਹੁੰਚਾਇਆ ਜਾਵੇ। ਤੇ ਅੱਗੇ 3 ਤਰੀਕ ਨੂੰ ਸਾਡੇ ਅਮਰਨਾਥ ਯਾਤਰਾ ਵੀ ਸ਼ੁਰੂ ਹੋ ਰਹੀ ਆ, ਉਹਦੇ ਵਿੱਚ ਵੀ ਸਖਤ ਤੋਂ ਸਖਤ ਜਿਹੜੀ ਆ ਫੌਜ ਲਾ ਕੇ ਪੂਰੀ ਅਮਨ ਅਮਾਨ ਨਾਲ ਜਿਹੜੀ ਯਾਤਰਾ ਆ ਉਹ ਕਰਵਾਈ ਜਾਵੇ, ਕਿਉਂਕਿ ਇਹ ਡਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੀ ਯਾਤਰਾ ਆ ਇਹ ਅਸਫਲ ਹੋ ਜਾਵੇ ਤੇ ਕੋਈ ਵੀ ਹਿੰਦੂ ਭਰਾ ਜਾਂ ਕੋਈ ਵੀ ਸ਼ਿਵ ਭਗਤ ਉਹ ਯਾਤਰਾ ਵਿੱਚ ਨਾ ਜਾਵੇ। ਇਹ ਸਾਰਾ ਇੱਕ ਪਲੈਨਿੰਗ ਆ। ਤੇ ਨਾਲ ਹੀ ਮੈਂ ਜਿਹੜੇ ਬੰਦਿਆਂ ਦੀ ਉੱਥੇ ਸ਼ਹਾਦਤ ਹੋਈ ਆ, ਉਹਨਾਂ ਨੂੰ ਮੈਂ ਨਮਨ ਕਰਦੇ ਭਗਵਾਨ ਅੱਗੇ ਇਹੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਅਤੇ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਸਹਿਣ ਦੀ ਸ਼ਕਤੀ ਦੇਵੇ। ਤੇ ਨਾਲ ਹੀ ਮੈਂ ਸਰਕਾਰ ਅੱਗੇ ਪੁਰਜ਼ੋਰ ਅਪੀਲ ਕਰੂੰਗਾ ਕਿ ਜਿਹੜੇ ਵੀ ਉੱਥੇ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰ ਦੀ ਵੱਧ ਤੋਂ ਵੱਧ ਸਰਕਾਰੀ ਤੌਰ ਤੇ ਮਦਦ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਇਹਦੇ ਨਾਲ ਹੀ ਮੈਂ ਆਪਣੇ ਜਿਹੜੇ ਸ਼ਬਦ ਵਾ, ਜਿੰਨੇ ਜੇ ਕੋਈ ਗਲਤੀ ਹੋਵੇ, ਕੋਈ ਗਲਤ ਗਿਆ ਹੋਵੇ, ਉਹਨੂੰ ਮੈਂ ਮਾਫੀ ਮੰਗਦਾ। ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਿ ਆਪਣਾ ਟਾਈਮ ਕੱਢ ਗਏ, ਪਰ ਹਿੰਦੂਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਫਗਵਾੜੇ ਵਿੱਚ ਵੀ ਬੜੇ ਹਾਲਾਤ ਖਰਾਬ ਆ, ਅਸੀਂ ਵੀ ਖੁਦ ਇਸ ਦੇ ਸ਼ਿਕਾਰ ਆ। ਅਮਰ ਨਗਰ ਦੇ ਵਿੱਚ ਅਸੀਂ ਹਾਲੇ ਵੀ ਇੱਕ ਮਸਜਿਦ ਲਈ ਲੜਾਈ ਲੜ ਰਹੇ ਆ, ਸਾਡਾ ਮਹੱਲਾ ਸਾਰਾ ਲੜ ਰਿਹਾ, ਅਸੀਂ ਮੁਕੱਦਮੇ ਵੀ ਕੀਤੇ ਆ, ਸਾਡੇ ਤੇ ਵੀ ਮੁਕੱਦਮੇ ਚੱਲਦੇ ਆ। ਨਹੀਂ ਤਾਂ ਹਰੇਕ ਬੰਦੇ ਨੂੰ ਇਹ ਮੁਕੱਦਮੇ ਭੁਗਤਣੇ ਪੈਣੇ ਆ। ਇਸ ਕਰਕੇ ਸਾਨੂੰ ਇਕੱਠੇ ਹੋਣਾ ਪੈਣਾ, ਤਾਂ ਹੀ ਜਾ ਕੇ ਸਾਡਾ ਗੁਜ਼ਾਰਾ ਆ। ਜੈ ਸ਼੍ਰੀ ਰਾਮ।
ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਸਾਰੇ ਹਿੰਦੂ ਸੰਗਠਨਾਂ ਵੱਲੋਂ। ਅਸੀਂ ਇਸ ਮੌਕੇ ਤੇ ਸ਼ਹਿਰ ਨਿਵਾਸੀਆਂ ਨੂੰ ਖਾਸ ਕਰਕੇ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਪੈਸਿਆਂ ਦੇ ਕੁਝ ਲਾਲਚ ਦੇ ਵਿੱਚ ਦੁਕਾਨਾਂ ਨੂੰ ਕਿਰਾਏ ਤੇ ਦਿੰਦੇ ਹਨ, ਮਕਾਨ ਕਿਰਾਏ ਤੇ ਦਿੰਦੇ ਹਨ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਪੈਸਿਆਂ ਦੇ ਲਾਲਚ ਦੇ ਵਿੱਚ ਕੱਲ੍ਹ ਨੂੰ ਇਦਾਂ ਦਾ ਸਮਾਂ ਆ ਜਾਣਾ ਕਿ ਸਾਨੂੰ ਇਹਨਾਂ ਨੂੰ ਮੁੜ ਕੇ ਜਵਾਬ ਦੇਣਾ ਬੜਾ ਮੁਸ਼ਕਲ ਹੋ ਜਾਣਾ। ਅਸੀਂ ਇਹ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਵੀ ਕਰਨਾ ਚਾਹੁੰਦੇ ਹਾਂ ਕਿ ਜੇ ਉਹ ਬੰਦਾ ਕੋਈ ਬਾਹਰੋਂ ਆਉਂਦਾ, ਉਹਦਾ ਪਹਿਲਾਂ ਆਇਡੈਂਟੀਫਿਕੇਸ਼ਨ ਕੀਤਾ ਜਾਵੇ, ਕਿੱਥੋਂ ਆਇਆ ਉਹ, ਕਿਸ ਮਕਸਦ ਦੇ ਨਾਲ ਆਇਆ, ਉਹਦਾ ਪੂਰਾ ਰਜਿਸਟ੍ਰੇਸ਼ਨ ਹੋਣਾ ਚਾਹੀਦਾ। ਅਸੀਂ ਸ਼ਹਿਰ ਨਿਵਾਸੀਆਂ ਨੂੰ ਫਿਰ ਇੱਕ ਵਾਰੀ ਦੁਬਾਰਾ ਅਪੀਲ ਕਰਦੇ ਹਾਂ ਕਿ ਪੈਸਿਆਂ ਦੇ ਕੁਝ ਲਾਲਚ ਦੇ ਵਿੱਚ ਤੁਸੀਂ ਆਪਣੀਆਂ ਦੁਕਾਨਾਂ ਜਿਹੜੀਆਂ ਇੰਨੇ ਇੰਨੇ ਕਿਰਾਏ ਤੇ ਦਿੰਦੇ ਆ, ਇਹਨਾਂ ਨੇ ਮੁੜ ਕੇ ਖਾਲੀ ਨਹੀਂ ਕਰਨੀਆਂ।
ਸਾਲ ਸਾਲ, 2-2 ਸਾਲ ਇਹਨਾਂ ਨੇ ਤੁਹਾਨੂੰ ਕਿਰਾਇਆ ਦੇਣਾ, ਉਸ ਤੋਂ ਬਾਅਦ ਤੁਹਾਨੂੰ ਇਹ ਖਾਲੀ ਕਰਾਉਣੀਆਂ ਔਖੀਆਂ ਹੋ ਜਾਣੀਆਂ। ਅਸੀਂ ਫਿਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਹਿੰਦੂ ਸੰਗਠਨਾਂ ਨਾਲ ਰਲ ਕੇ ਇਸ ਜਿਹੜੇ ਮੁਸੀਬਤ ਦਾ ਹੱਲ ਜਿਹੜਾ ਇਹ ਕਰਨਾ ਪੈਣਾ। ਜੈਕਾਰਾ ਵੀਰ ਬਜਰੰਗੀ।